ਅੰਮ੍ਰਿਤਸਰ ਕਟੜਾ ਐਕਸਪ੍ਰੈਸ ਵੇ ਜਿਹੜਾ ਸੀ, ਬੜਾ ਪ੍ਰੈਸਟੀਜੀਅਸ ਪ੍ਰੋਜੈਕਟ ਸੀ, ਜਿਹੜਾ ਕਿ ਸਾਡੀ ਗੁਰੂ ਦੀ ਨਗਰੀ ਵਾਸਤੇ ਬਹੁਤ ਅਹਿਮ ਸਥਾਨ ਰੱਖਦਾ ਹੈ, ਕਿਉਂਕਿ ਟੂਰਿਸਟ ਹੱਬ ਹੈ। ਦੂਸਰਾ, ਵਾਹਗੇ ਦਾ ਵਪਾਰ ਖੁੱਲ੍ਹਣ ਦਾ ਕਿਸੇ ਵੇਲੇ ਵੀ ਚਾਂਸ ਬਣ ਸਕਦਾ, ਜਿੱਦਾਂ G20 ਦੇ ਵਿੱਚ ਸਿਲਕ ਰੂਟ ਬਣਾਉਣ ਦੀ ਗੱਲ ਕੀਤੀ ਗਈ ਹੈ। ਸੋ ਇਹ ਸਾਡੇ ਵਾਸਤੇ ਬੜਾ ਮਾਣ ਵਾਲਾ ਪ੍ਰੋਜੈਕਟ ਹੈ ਜਿਹੜਾ ਚੱਲ ਰਿਹਾ ਹੈ। ਔਰ ਰਿੰਗ ਰੋਡ ਜਿਹੜਾ ਅੰਮ੍ਰਿਤਸਰ ਦੇ ਆਲੇ ਦੁਆਲੇ ਕਰੀਬ 75 ਕਿਲੋਮੀਟਰ ਦਾ ਬਣ ਰਿਹਾ ਹੈ। ਇੱਕ ਤੇ ਗ੍ਰੀਨਫੀਲਡ ਪ੍ਰੋਜੈਕਟ ਨੇ ਜਿਹੜੇ ਬਿਲਕੁਲ ਨਵੇਂ ਜ਼ਮੀਨ ਤੇ ਜ਼ਮੀਨ ਐਕਵਾਇਰ ਕਰਕੇ ਸਰਕਾਰ ਬਣਾਉਂਦੀ ਹੈ। ਇੱਕ ਬਰਾਊਨਫੀਲਡ ਪ੍ਰੋਜੈਕਟ ਨੇ ਜਿਹੜੀ ਸਰਕਾਰ ਸੜਕਾਂ ਪੁਰਾਣੀਆਂ ਨੂੰ ਚੌੜਾ ਕਰਕੇ ਔਰ ਉਹਨਾਂ ਤੋਂ ਅਗਾਂਹ ਅੱਗੇ ਵਧਾਉਂਦੀ ਹੈ। ਇੱਥੇ ਜਲੰਧਰ ਤੋਂ ਅੰਮ੍ਰਿਤਸਰ, ਜਲੰਧਰ, ਜਾਮਨਗਰ ਵੀ ਜਿਹੜਾ ਐਕਸਪ੍ਰੈਸ ਵੇ ਉਹ ਵੀ ਬਣ ਰਿਹਾ ਹੈ ਔਰ ਪੰਜਾਬ ਤੋਂ ਬਾਹਰ ਉਹ ਕੰਪਲੀਟ ਹੋ ਗਿਆ ਹੈ। ਇਸੇ ਤਰੀਕੇ ਨਾਲ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਹੈ, ਉਹ ਹਰਿਆਣੇ ਤੱਕ ਬਿਲਕੁਲ ਆਪਣੀ ਸਪੀਡ ਨਾਲ ਠੀਕ ਚੱਲ ਰਿਹਾ। ਪਰ ਪੰਜਾਬ ਦੇ ਵਿੱਚ ਪਿਛਲੇ ਜਦੋਂ ਦੀ ਇਹ ਸਰਕਾਰ ਆਈ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਮਾਨਯੋਗ ਮੁੱਖ ਮੰਤਰੀ ਸਾਹਿਬ, ਇਹਨਾਂ ਦਾ ਧਿਆਨ ਬਿਲਕੁਲ ਹੀ ਪੰਜਾਬ ਦੀ ਡਿਵੈਲਪਮੈਂਟ ਵੱਲ ਨਹੀਂ ਹੈਗਾ। ਅੱਜ ਪ੍ਰੋਜੈਕਟ ਜਿਹੜਾ ਹੈ, ਉਹਦੇ ਜਿਹੜੇ ਕੰਟਰੈਕਟਰ ਹੈ ਉਹ ਪ੍ਰੋਜੈਕਟ ਨੂੰ ਛੱਡ ਕੇ ਜਾ ਰਹੇ ਨੇ ਔਰ 104 ਕਿਲੋਮੀਟਰ ਦਾ ਪ੍ਰੋਜੈਕਟ ਉਹਨਾਂ ਨੇ ਪਹਿਲੋਂ ਜਿਹੜੇ ਕੰਟਰੈਕਟਰ ਛੱਡ ਕੇ ਚਲੇ ਗਏ, ਉਹਨਾਂ ਨੇ ਵਾਈਂਡ ਅਪ ਕਰ ਲਿਆ। ਔਰ 293 ਕਿਲੋਮੀਟਰ ਦਾ ਪ੍ਰੋਜੈਕਟ ਹੈ, ਉਹਨਾਂ ਨੇ ਫੇਰ ਵਾਰਨਿੰਗ ਦਿੱਤੀ ਹੈ ਕਿ ਜੇ ਤੁਸੀਂ ਅਜੇ ਵੀ ਧਿਆਨ ਨਹੀਂ ਦਿਓਗੇ ਤਾਂ ਸਾਨੂੰ ਇਹ ਪ੍ਰੋਜੈਕਟ ਜਿਹੜਾ ਕੈਂਸਲ ਕਰਨਾ ਪਏਗਾ। ਬੜੇ ਦੁੱਖ ਦੀ ਗੱਲ ਹੈ, ਬੜੀ ਮਿਹਨਤ ਦੇ ਨਾਲ, ਮੁਸ਼ੱਕਤ ਦੇ ਨਾਲ ਅਸੀਂ ਬਾਰਡਰ ਬੈਲਟ ਤੇ ਬੈਠੇ ਹਾਂ, ਬਿਲਕੁਲ ਅਖੀਰ ਦੇ ਉੱਤੇ ਹਾਂ ਔਰ ਬਾਰਡਰ ਦੇ ਨਾਲ ਲੱਗਦੇ ਹਾਂ ਪਾਕਿਸਤਾਨ ਦੇ। ਔਰ ਸਾਡਾ ਜਿਹੜਾ ਟੂਰਿਜ਼ਮ ਆ, ਗੁਰੂ ਨਗਰੀ ਹੈ, ਇੱਥੇ ਲੋਕੀ ਲੱਖ 1.5 ਲੱਖ ਬੰਦਾ ਰੋਜ਼ ਤਾਦਾਦ ਦੇ ਵਿੱਚ ਆਉਂਦਾ ਆ। ਉਹਦੇ ਨਾਲ ਵਪਾਰ ਦੇ ਵਿੱਚ ਇੱਥੇ ਬਹੁਤ ਵਾਧਾ ਹੋਣ ਦੀ ਆਸ ਹੈ ਇਸ ਐਕਸਪ੍ਰੈਸ ਹਾਈਵੇ ਦੇ ਬਣਨ ਦੇ ਨਾਲ। ਔਰ ਮੈਂ ਇੱਥੋਂ ਦੇ ਜਿਹੜੇ MLA ਸਾਹਿਬਾਨ ਨੇ, ਜਿਹੜੇ ਇੱਥੇ ਆਮ ਆਦਮੀ ਪਾਰਟੀ ਦੇ ਚੁਣ ਕੇ ਗਏ ਨੇ, ਉਹਨਾਂ ਦੀ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਅੰਮ੍ਰਿਤਸਰ ਦੀ ਆਵਾਜ਼ ਬੁਲੰਦ ਕਰਨ। ਕੋਈ ਨਹੀਂ ਬੋਲ ਰਿਹਾ, ਕਿੱਥੇ ਚਲੇ ਗਏ ਨੇ ਸਾਰੇ? ਅੱਜ ਜੇ ਪ੍ਰੋਜੈਕਟ ਕੈਂਸਲ ਹੋ ਜਾਂਦਾ ਹੈ, ਜਿੱਦਾਂ ਉਹਨਾਂ ਨੇ ਬੜੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਹਾ ਕਿ ਅਸੀਂ ਬਾਰ-ਬਾਰ ਕਹਿਣ ਦੇ ਬਾਵਜੂਦ, ਤੁਸੀਂ ਜਿਹੜੀ 15 ਤਰੀਕ ਨੂੰ ਜੁਲਾਈ ਨੂੰ ਮੀਟਿੰਗ ਹੋਈ, ਤੁਸੀਂ ਕਿਹਾ ਅਸੀਂ ਜ਼ਮੀਨ ਐਕਵਾਇਰ ਕਰਾਂਗੇ, ਅਜੇ ਤੱਕ ਭੋਰਾ ਜਿੰਨਾ ਵੀ ਕੰਮ ਉਹਦੇ ਤੇ ਨਹੀਂ ਹੋਇਆ, ਬਿਲਕੁਲ ਉਹਨੂੰ ਤੁਸੀਂ ਅਨਟੱਚ ਰੱਖਿਆ ਹੈ। ਔਰ ਜੇ ਇਹ ਨਹੀਂ ਕਰੋਗੇ ਤੇ ਸਾਡੇ ਤੇ ਆਉਣ ਵਾਲੇ ਜਿਹੜੇ ਬੱਚੇ ਨੇ, ਜਿਹੜਾ ਆਉਣ ਵਾਲਾ ਭਵਿੱਖ ਹੈ ਸਾਡਾ, ਉਹ ਤੇ ਖਤਰੇ 'ਚ ਹੈ। ਅਸੀਂ ਅੱਗੇ ਬਾਰਡਰ ਤੇ ਬੈਠੇ, ਸਾਨੂੰ ਤੇ ਆਸ ਉਮੀਦ ਬੱਝੀ ਸੀ ਕਿ ਇਹਦੇ ਨਾਲ ਐਕਸਪ੍ਰੈਸ ਵੇ ਬਣ ਗਿਆ, ਪੁਰਾਣਾ ਹਾਈਵੇ ਨਾਲ ਚੱਲੇਗਾ ਔਰ ਜਾਮਨਗਰ ਨੂੰ ਨਿਕਲੇਗਾ ਔਰ ਵਪਾਰ ਵਧੇਗਾ ਇੱਥੇ। ਕਿਉਂ ਪ੍ਰੋਜੈਕਟ ਰੋਕੇ ਜਾ ਰਹੇ ਆ? ਜੇ ਕੋਈ ਮਸਲੇ ਬਹਿ ਕੇ ਹੱਲ ਕਰੋ। ਪਰ ਜਿਹੜਾ ਬੰਦਾ ਅੱਗੇ ਆ ਕੇ ਤੁਹਾਡੇ ਜਿੱਥੇ ਮਰਜ਼ੀ ਆ ਕੇ ਬਹਿ ਜਾਂਦਾ, ਤੁਸੀਂ ਚੁੱਪ ਕਰਕੇ ਉਹਨੂੰ ਵੇਖਣ ਡੇ ਜੇ। ਕੋਈ ਹਾਈਵੇ ਤੇ ਝੋਨਾ ਲਾਈ ਜਾਂਦਾ, ਕਦੀ ਕੁਛ ਕਰੀ ਜਾਂਦਾ, ਤੁਹਾਡਾ ਕੋਈ ਧਿਆਨ ਹੀ ਨਹੀਂ ਹੈਗਾ। ਬਾਕੀ ਵੀ ਪੰਜਾਬ ਵੱਸਦਾ ਆ, ਇਹਦਾ ਮਤਲਬ ਇਹ ਨਹੀਂਗਾ ਕਿ ਤੁਸੀਂ ਸਾਰੇ ਗੋਡੇ ਟੇਕ ਦੋਗੇ ਇਹਨਾਂ ਚੀਜ਼ਾਂ ਅੱਗੇ। ਇਹ ਕਮਜ਼ੋਰੀ ਹੈ ਬਹੁਤ ਵੱਡੀ ਮੁੱਖ ਮੰਤਰੀ ਸਾਹਿਬ, ਤੁਹਾਨੂੰ ਧਿਆਨ ਦੇਣਾ ਪਏਗਾ, ਨਹੀਂ ਤੇ ਪੰਜਾਬ ਤੁਹਾਨੂੰ ਕਦੀ ਮਾਫ ਨਹੀਂ ਕਰੂਗਾ। ਤੁਹਾਨੂੰ 92 ਜਿਤਾਏ ਸੀ, ਇਸ ਕਰਕੇ ਨਹੀਂ ਜਿਤਾਏ ਕਿ ਤੁਸੀਂ ਪੰਜਾਬ ਦਾ ਧਿਆਨ ਨਾ ਰੱਖੋ।
ਔਰ ਮੈਂ ਨਿੰਦਿਆ ਕਰਦਾ ਇਸ ਗੱਲ ਤੇ ਕਿ ਇਸ ਸਰਕਾਰ ਦਾ ਬਿਲਕੁਲ ਧਿਆਨ ਪੰਜਾਬ ਵੱਲ ਨਹੀਂ ਹੈਗਾ। ਸਿਵਾਏ ਕਰਜ਼ਾ ਚੁੱਕਣ ਤੇ, ਸਿਵਾਏ ਇਸ਼ਤਿਹਾਰਬਾਜ਼ੀ ਕਰਨ ਤੋਂ ਇਲਾਵਾ ਕੋਈ ਕੰਮ ਨਹੀਂ। ਤੁਸੀਂ ਏਅਰਪੋਰਟ ਤੇ ਚਲੇ ਜਾਓ, ਚੱਪੇ ਚੱਪੇ ਤੇ ਇਸ਼ਤਿਹਾਰ ਲਾਇਆ। ਤਾਂ ਅੱਜ ਪੰਜਾਬ ਦਾ ਹਾਲਾਤ ਕੀ ਹੋ ਗਏ ਨੇ? ਗੈਂਗਸਟਰ ਸ਼ਰੇਆਮ ਜੇਲ੍ਹਾਂ 'ਚੋਂ ਮਤਲਬ ਇੰਟਰਵਿਊ ਦੇਣ ਰਹੇ ਨੇ, ਐਕਸਟੋਰਸ਼ਨਾਂ ਹੋ ਰਹੀਆਂ ਨੇ, ਮਰਡਰ ਹੋ ਰਹੇ ਨੇ। ਤੁਸੀਂ ਕਰ ਕੀ ਰਹੇ ਜੇ? ਸਰਕਾਰ ਧਿਆਨ ਦੇਵੇ, ਜ਼ਮੀਨਾਂ ਐਕਵਾਇਰ ਕਰੇ। ਤੁਸੀਂ ਪੈਸਾ ਕੋਈ ਨਹੀਂ ਲਾਉਣਾ, ਤੁਹਾਡੇ ਕੋਲ ਸਿਰਫ ਤੁਸੀਂ ਜ਼ਮੀਨ ਐਕਵਾਇਰ ਕਰਕੇ ਦੇਣੀ ਹੈ, ਪੈਸੇ ਸਾਰੇ ਉਹਨਾਂ ਨੇ ਦੇਣੇ ਆ। ਸੋ ਮੈਂ ਕਹਿਣਾ ਚਾਹੁੰਦਾ ਕਿ ਇਹ ਇੱਕ ਕਮਾਲ ਵਾਲੇ ਪ੍ਰੋਜੈਕਟ ਸੀ, ਸਰਕਾਰ ਤੁਰੰਤ ਦਵੇ, ਕਿਉਂਕਿ ਦੇਖੋ ਉਹਨਾਂ ਨੇ ਤਾਂ ਬਹਾਨਾ ਲੱਭ ਗਿਆ, ਉਹਨਾਂ ਤੇ ਕਹਿਣਾ ਜੀ ਇਹ ਕੈਂਸਲ ਕਰ ਦਿਓ। ਬਹਾਨਾ ਵੀ ਕੀ ਹੈ ਵੀ ਸੱਚਾਈ। ਹੁਣ 2-2 3-3 ਸਾਲ ਹੋ ਗਏ ਕੰਟਰੈਕਟਰ ਆ ਕੇ ਬੈਠੇ ਨੇ, ਕੰਮ ਹੁੰਦਾ ਨਹੀਂਗਾ ਜੀ।
ਨਹੀਂ ਮਾਨ, ਦੋ ਪ੍ਰੋਜੈਕਟ ਆਲਰੇਡੀ ਬੰਦ ਕਰ ਚੁੱਕੇ ਨੇ ਉਹ।
104 ਕਿਲੋਮੀਟਰ ਦੇ ਬੰਦ ਨਹੀਂ, ਉਹਨਾਂ ਨੇ ਟਰਮੀਨੇਟ ਕਰਤੇ। ਹੁਣ ਦੁਬਾਰਾ ਜੇ ਉਹਦੇ ਕੰਟਰੈਕਟ ਕਰਨਗੇ, ਕਦੋਂ ਹੋਣਗੇ, ਕਿੰਨਾ ਸਮਾਂ ਲੱਗੂ, ਉਹ ਤਾਂ ਬੜਾ ਹੀ ਲੰਬੀ ਗੱਲ ਹੈ। ਉਹਨਾਂ 293 ਕਿਲੋਮੀਟਰ ਦੇ 14,668 ਕਰੋੜ ਦੇ ਉਹਨਾਂ ਕਿਹਾ ਫਿਰ ਮੈਂ ਕੈਂਸਲ ਕਰ ਦੇਣੇ ਆ। ਜੇ ਤੁਸੀਂ ਇਹਨਾਂ ਤੇ ਕਾਰਵਾਈ ਨਹੀਂ ਕਰੋਗੇ, ਤੁਹਾਨੂੰ ਤਾਂ ਉਸੇ ਤੁਰੰਤ ਐਕਸ਼ਨ ਲੈਣਾ ਚਾਹੀਦਾ ਜਦੋਂ ਰਿਪੋਰਟ ਹੋ ਗਈ ਹੈ। ਸਾਰੇ ਪਰਿਵਾਰ ਜਿਹੜਾ ਕੋਈ ਬੰਦਾ ਆਇਆ ਉਹ ਤੇ ਉਹਨੂੰ ਫੜ ਕੇ ਅੰਦਰ ਦਿਓ। ਕਿੱਦਾਂ ਹਮਲਾ ਹੋ ਜਾਏ ਕਿਸੇ ਅਫਸਰ ਦੇ ਉੱਤੇ? ਇਹ ਸਾਰੇ ਬੱਚਿਆਂ, ਸਾਡੇ ਆਉਣ ਵਾਲੇ ਬੱਚਿਆਂ ਦੇ ਪ੍ਰੋਜੈਕਟ ਨੇ, ਕਿਸੇ ਦਾ ਪਰਸਨਲ ਕੰਮ ਨਹੀਂ ਗਏ। 103 104 ਕਿਲੋਮੀਟਰ ਕੈਂਸਲ ਹੋ ਗਿਆ, 3263 ਕਰੋੜ ਦੇ ਕੰਟਰੈਕਟ ਕੈਂਸਲ ਹੋ ਗਏ। ਦੂਜਾ ਨਾ ਕਿ 14,288 ਕਰੋੜ ਦਾ ਅਸੀਂ ਕੈਂਸਲ ਕਰਾਂਗੇ ਜੇ ਤੁਸੀਂ ਇਹਦੇ ਵੱਲ ਧਿਆਨ ਨਾ ਦਿੱਤਾ, ਲਾਅ ਐਂਡ ਆਰਡਰ ਵੱਲ ਧਿਆਨ ਨਾ ਦਿੱਤਾ, ਜਿਹੜੇ ਕੰਟਰੈਕਟਰ ਹੈ ਉਹਨਾਂ ਨੂੰ ਸੁਰੱਖਿਆ ਸਿਕਿਉਰਿਟੀ ਨਾ ਦਿੱਤੀ, ਜੇ ਜਿਹੜੇ ਉੱਥੇ ਜ਼ਮੀਨਾਂ ਨੇ, ਜ਼ਮੀਨਾਂ ਤੁਸੀਂ ਐਕਵਾਇਰ ਨਾ ਕੀਤੀਆਂ। ਪੈਸੇ ਪਏ ਨੇ ਖਾਤਿਆਂ ਦੇ ਵਿੱਚ, ਬਿਲਕੁਲ ਦੁੱਖ ਦੀ ਗੱਲ ਹੈ, ਪੈਸੇ ਨਹੀਂ ਵੰਡੇ ਜਾ ਰਹੇ। ਸਰਕਾਰ ਜੇ ਸਰਕਾਰ ਸੁਣਦੀ ਹੋਵੇ ਤਾਂ ਗਡਕਰੀ ਸਾਹਿਬ ਨੂੰ ਲੈਟਰ ਲਿਖਣ ਦੀ ਲੋੜ ਪਵੇ?
ਪਰ ਕਿੱਦਾਂ
ਟਰਾਂਸਪੋਰਟ ਮਿਨਿਸਟਰ, ਅਸੀਂ ਜਦੋਂ ਤੋਂ ਕੰਮ ਜਾਂਦੇ ਹਾਂ, ਉਹ ਸਾਨੂੰ ਕਹਿੰਦੇ ਪਹਿਲੇ ਪਹਿਲੇ ਆੜੇ ਜਿਹੜੇ ਪੈਸੇ ਪਏ ਉਹ ਵੰਡ ਕੇ ਆਓ। ਸਰਕਾਰ ਨੂੰ ਮਤਲਬ ਇਹਨਾਂ ਤੇ ਖੁਦ ਮੰਤਰੀਆਂ ਨੂੰ ਉਹਨਾਂ ਕਿਹਾ ਕਿ ਜਾ ਕੇ ਆਪਣੇ ਵੱਲੋਂ ਜਿਹੜੇ ਮੁੱਖ ਮੰਤਰੀ ਨੂੰ ਕਹੋ ਕਿ ਸਾਨੂੰ ਪ੍ਰੋਜੈਕਟ ਦਵੇ ਐਕਵਾਇਰ ਕਰਕੇ।
ਪੰਜਾਬ 'ਚ ਸਰਕਾਰ ਮੰਨਦੇ ਹੈਗੀ ਹੈ।
ਜੇ ਸਰਕਾਰ ਹੋਵੇ ਤੇ ਆ ਇੱਦਾਂ ਹਮਲੇ ਹੋਣ, ਪ੍ਰੋਜੈਕਟ ਕੈਂਸਲ ਹੋਣ ਸਾਡੇ।
ਸੈਂਟਰ 'ਚ ਹੋਰ ਸਰਕਾਰਾਂ ਰਹੀਆਂ, ਐਦਾਂ ਦੀ ਕਦੀ ਦਿੱਕਤ ਆਈ?
ਦੇਖੋ, ਆਹ ਰੌਲਾ ਪਾਈਏ ਵੀ ਜੇ ਉਹ ਪੈਸੇ ਨਹੀਂ ਦੇ ਰਹੇ, ਉਹਨਾਂ ਤੇ ਪੈਸੇ ਦੇ ਦਿੱਤੇ, 2 ਸਾਲ ਹੋ ਗਏ ਪੈਸੇ ਆਏ ਨੂੰ। ਹੁਣ ਜਿਹੜੀ ਸਰਕਾਰ, ਮੁੱਖ ਮੰਤਰੀ ਇੱਥੇ ਐਕਵਾਇਰ ਨੋਡਲ ਏਜੰਸੀ ਕੌਣ ਹੈ? ਨੋਡਲ ਸਟੇਟ ਗਵਰਨਮੈਂਟ ਹੈ। ਸਟੇਟ ਗਵਰਨਮੈਂਟ ਨੇ ਜ਼ਮੀਨ ਐਕਵਾਇਰ ਕਰਕੇ ਦੇਣੀ, ਪੈਸਾ ਆਪਣਾ ਕੋਈ ਨਹੀਂ ਲੈਣਾ। ਉਲਟਾ ਜੇ ਜ਼ਮੀਨ ਐਕਵਾਇਰ ਕਰਨਗੇ, ਉਹਦੀ ਕੁਝ ਪਰਸੈਂਟੇਜ ਇਹਨਾਂ ਨੂੰ ਸਰਵਿਸ ਚਾਰਜ ਮਿਲਣੇ ਨੇ। ਇਹ ਫ੍ਰੀ ਕੰਮ ਨਹੀਂ ਹੋ ਰਿਹਾ, ਉਹਦਾ ਵੀ ਇਹਨਾਂ ਨੇ ਪੈਸੇ ਲੈਣੇ ਨੇ ਉਲਟਾ। ਸਾਨੂੰ ਤਾਂ ਦੁੱਖ ਆਉਂਦਾ ਆ, ਅਸੀਂ ਬਾਰਡਰ ਦੇ ਅਖੀਰ ਤੇ ਆ ਸਾਡਾ ਡਿਸਟ੍ਰਿਕਟ, ਔਰ ਅਸੀਂ ਇਹ ਸਾਰੇ ਪ੍ਰੋਜੈਕਟ ਦਾ ਸਭ ਤੋਂ ਵੱਡਾ ਜੇ ਲਾਭ ਹੈ ਤਾਂ ਅੰਮ੍ਰਿਤਸਰ ਨਗਰੀ ਨੂੰ ਆ, ਗੁਰੂ ਨਗਰੀ ਨੂੰ, ਕਿਉਂਕਿ ਅਸੀਂ ਸਾਡਾ ਵਪਾਰ ਹੈ ਇਹਦੇ ਉੱਤੇ, ਅਸੀਂ ਅੰਤਰਰਾਸ਼ਟਰੀ ਏਅਰਪੋਰਟ ਹੈ, ਅਸੀਂ ਵੈਲ ਕਨੈਕਟਡ ਹੈ by road, by air, by rail ਅੰਤਰਰਾਸ਼ਟਰੀ ਤੌਰ ਤੇ।